ਮਾਤਾ ਦੀ ਕੋਈ ਗੱਲ ਨਹੀਂ ਕੋਈ ਗੱਲ ਹੋਈ ਬੰਦੇ ਕੋਈ ਗੱਲ ਨਹੀਂ ਰੱਬ ਮੈਂ ਤਾਂ ਘਰ ਆ ਹੁਣ ਮੈਨੂੰ ਕੀ ਪਤਾ ਮੈਂ ਤਾਂ ਘਰ ਆ ਮੈਂ ਤਾਂ ਠੀਕ ਨਹੀਂ ਮੈਂ ਤਾਂ ਗੱਲ ਨਹੀਂ ਕਰੂੰਗੀ ਆਰਾਮ ਵਾਲੀ ਪਾਛੇ ਕਿੰਨੇ ਵਜੇ ਗਏ ਸੀ ਮੈਂ ਗਲਤ ਪੁੱਛ ਰਹੀ ਹਾਂ ਕਿੰਨੇ ਵਜੇ ਗਏ ਨਹੀਂ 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 4:00 ਵਜੇ ਕਰੋ ਗਏ ਨਹੀਂ ਗਲਤ ਕੋਈ ਗੱਲ ਨਹੀਂ ਮੈਂ ਮੈਂ ਤਾਂ ਪੁੱਛੇ ਅੱਛਾ ਕਰੋ ਕਿੰਨੇ ਵਜੇ ਗਏ ਸੀ 4:00 ਵਜੇ ਕਰੋ 4:00 ਵਜੇ ਹਾਂਜੀ ਕੀ ਪਤਾ ਲੱਗਾ ਸੀ ਤੁਹਾਨੂੰ ਕਿਦਾਂ ਪਤਾ ਲੱਗਾ ਮੈਨੂੰ ਮੈਂ ਤਾਂ ਠੀਕ ਨਹੀਂ ਮੈਂ ਤਾਂ ਰਜਾਈ ਚ ਲੰਮੀ ਪਈ ਹਾਂ ਤਾਂ ਬਾਹਰੋਂ ਆਣ ਦੀ ਦੁਆ ਜਦ ਨਖਾ ਬਸ ਸੁਣੀ ਉਹਨਾਂ ਆਣ ਦੀ ਦੁਆ ਕਰਾ ਕੇ ਮੈਂ ਪੁੱਛਦੇ ਪੈਂਹ ਜੀ ਲੰਮੀ ਪਈ ਹੋ ਕੇ ਕਾ ਕਰ ਬਸਰੀ ਮੈਂ ਮੈਂ ਉਹਨਾਂ ਮੈਨੂੰ ਦੱਸਿਆ ਤੇ ਮੈਨੂੰ ਪਤਾ ਲੱਗ ਗਿਆ ਬੇਟੀ ਅੱਛਾ ਅੱਗੇ ਵੀ ਗੁਰੂ ਘਰ ਦਾ ਇੰਦਰਾ ਸੇਵਾ ਤਾਂ ਜਾਂਦੇ ਸੀ ਜਾਂਦੇ ਉਹ ਜਿੱਥੇ ਬੱਚੀ ਮਨੰਦੀ ਹੁੰਦੀ ਉੱਥੇ ਜਾਂਦੀ ਹੈ ਇਹ ਕੱਲ ਵੀ ਗਏ ਸੀ ਦਰਬਾਰ ਸਾਹਿਬ ਮਤਲਬ ਦੇਖਣ ਵੀ ਅੱਜ ਹੀ ਗਏ ਅੱਜ ਹੀ ਗਏ ਕੁਝ ਕਹਿ ਕੇ ਗਏ ਹੋ ਨਾ ਨਾ ਕੋਈ ਗੱਲ ਬਾਤ ਨਹੀਂ ਉਹਨਾਂ ਨੇ ਧਿਆਨ ਲਗਿਆ ਕੋਈ ਗੱਲ ਬਾਤ ਉਹ ਦੇ ਵੀ ਨਹੀਂ ਕਰਦੇ ਤੁਹਾਨੂੰ ਕਿੱਦਾਂ ਤੁਹਾਨੂੰ ਪਤਾ ਲੱਗਾ ਕੋਈ ਕਿੱਦਾਂ ਮੈਨੂੰ ਪਤਾ ਤੁਹਾਨੂੰ ਦੱਸਿਆ ਵੀ ਮੈਂ ਤੇ ਪਈ ਹਾਂ ਲੰਮੀ ਤੇ ਬਾਹਰੋਂ ਆਣ ਦੀ ਬੂਆ ਘਟਾਇਆ ਤੇ ਉਹਨਾਂ ਕੋਈ ਖਬਰ ਆ ਮੁੰਡਿਆਂ ਭੈਣ ਦੀ ਖਬਰ ਵੇਖੀ ਮੈਂ ਮੈਂ ਆਣੀ ਵੇਖੀ ਐਨਾ ਹੀ ਖਬਰ ਆ ਇਹ ਆ ਗੱਲ ਆ ਮਿਆਂ ਨੇ ਅੱਛਾ ਕਿੰਨੇ ਪਰਿਵਾਰ ਦੇ ਵਿੱਚ ਕੋਣ ਕੋਣਾ ਹੋਰ ਨਰਿੰਦਰ ਸਿੰਘ ਤੋਂ ਇਲਾਵਾ ਤੁਸੀਂ ਤੇ ਹੋਰ ਕੋਣ ਹੋਰ ਮੇਰੇ ਦੋ ਬੇਟੇ ਨੇ ਦੋਨੋਂ ਆ ਤੇ ਤਿੰਨ ਪੁੱਤਰਾਂ ਪੁੱਤਰ ਅੱਛਾ ਉਹ ਵੀ ਇੱਥੇ ਰਹਿੰਦੇ ਨੇ ਇਸੇ ਘਰ 'ਚ ਨਹੀਂ ਇੱਕ ਵੱਡੇ ਇੱਥੇ ਰਹਿੰਦੇ ਤੁਸੀਂ ਇਹਨਾਂ ਬਾਹਰ ਪੁੱਛ ਬੇਟੇ ਦੋਨੋਂ ਕੀ ਕਰਦੇ ਆ ਉਹ ਕਿੰਦੀ ਕਰਦੇ ਨੇ ਕੇਸ ਲੜਦੇ ਨੇ ਪਹਿਲੇ ਵੀ ਕੋਈ ਕੇਸਿਸ ਚੱਲ ਰਹੇ ਹੋ ਸ਼ਾਇਦ ਉਹ ਵਜੇ ਪੁਲਿਸ ਉਹ ਸਭ ਮੁੱਤ ਦੇ ਰਹੇ ਹਾਂਜੀ ਇਹ 93 ਦੇ ਇੱਥਾਈ 300 ਹੁਣ ਘਾਰ ਆਇਆ ਨੂੰ ਨਨ ਪੰਜ ਕੁਸਵਾਲ ਹੋ ਗਏ ਚਲੋ ਪੁਲਿਸ ਦੇ ਕੋਈ ਕੋਹੋਂ ਚਾਹ ਤਾ ਦੇਖੋ ਜੀ ਕੋਈ ਇਹੋ ਜਿਹੀ ਕੋਈ ਗਲਤੀ ਨਹੀਂ ਹੋਈ ਨਹੀਂ ਮੈਂ ਸਬ ਇੰਸਪੈਕਟ ਕਲਾਸ਼ੰਦਾ ਜੀ ਥਾਣਾ ਦੇਦਾ ਭਾਪਾਣ ਅੱਜ ਜਿਹੜਾ ਇਨਸੀਡੈਂਟ ਦਰਬਾਰ ਸਾਹਿਬ ਹੋਇਆ ਜੀ ਸਾਹਿਬ ਦਾ ਮੁੱਖ ਮੰਤਰੀ ਮੰਤਰੀ ਸੁਭੀ ਸੁਭੀ ਸਿੰਘ ਬਾਦਲ ਜੀ ਜਿਹੜੀ ਘਟਨਾ ਵਾਪਰੀ ਦਰਵਾਸਾ ਉਸ ਦੇ ਸਬੰਧ ਵਿੱਚ ਆਪਾਂ ਪ੍ਰੇਰਨ ਨਾਰਾਇਣ ਸਿੰਘ ਚੋੜੇ ਦੇ ਘਰ ਦੇ ਬਾਹਰ ਆਏ ਆਂ ਠੀਕ ਆ ਫਿਲਹਾਲ ਇਹ ਘਰ ਦੇ ਵਿੱਚ ਮੈਂਬਰ ਕੋਈ ਨਹੀਂ ਇੱਥੇ ਹੈਗਾ ਮਾਤਾ ਜੀ ਫਿਰ ਹਾਂ ਉਹਨਾਂ ਦੇ ਮਾਤਾ ਵੀ ਹੈ ਨਹੀਂ ਠੀਕ ਹੈ ਠੀਕ ਹੈ ਨਹੀਂ ਆ ਗਏ ਆ ਪਤਾ ਨਹੀਂ ਆ ਗਏ ਨੇ ਆਪਾਂ ਗੱਲਬਾਤ ਕਰਾਂਗੇ ਉਹਨਾਂ ਨਾਲ ਠੀਕ ਹੈ ਜੀ ਕੀ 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 ਘਟਨਾ ਆਈ ਪਤਾ ਲੱਗਾ ਅਜੇ ਕੁਝ ਕਲੀਅਰ ਨਹੀਂ ਹੈਗਾ ਕੋਈ ਘਰ ਤੋਂ ਕੋਈ ਆ ਵੀਡੀਓ ਲਓਗੇ ਜਾਂ ਕੀ ਲਓਗੇ ਕੁਝ ਤਲਾਸ਼ੀ ਲਾਵਾਂਗੇ ਆਪਾਂ ਆਪਾਂ ਤਲਾਸ਼ੀ ਕੀਤੀ ਸਦੀ ਸੀਗਾ ਸੀ ਦਾ 사ੜਾ ਹੈ ਜਬ ਤੀਸਰਾ ਵੀ 사ੜਾ ਠੀਕ ਹੈ ਜੀ ਮਿਹਰਬਾਨੀ ਬਾਕੀ ਬਾਤ